ਦੇ ਇੰਟਰਸਟ ਦੇ ਮੁੱਦੇ ਚੁੱਕਣੇ ਆ ਤਾਂ ਪੱਤਰਕਾਰਾਂ ਦੇ ਉੱਤੇ ਹਮਲੇ ਹੋਣ ਲੱਗ ਜਾਂਦੇ। ਚੰਡੀਗੜ੍ਹ ਪੁਲਿਸ ਗੁੰਡਿਆਂ ਨਾਲ ਮੁ- ਮ- ਜਿਹੜੀ ਹੈ ਮਿਲੀ ਭੁਗਤ ਕਰਦੀ ਹੈ। ਜਿਹੜਾ ਤਾਜ਼ਾ ਮਾਮਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਭਵਨ ਹੈ ਸੈਕਟਰ ਅਠਾਈ ਦੇ ਵਿੱਚ, ਉੱਥੇ ਕੁਝ ਬੱਚੇ ਜਿਹੜੇ ਆ ਪੰਜਾਬ ਦੇ, ਉਹ ਪੱਤਰਕਾਰੀ ਦਾ ਕੋਰਸ ਕਰ ਰਹੇ ਆ, ਟ੍ਰੇਨਿੰਗ ਲੈ ਰਹੇ ਆ। ਉਹਨਾਂ ਤੇ ਹਮਲਾ ਹੋ ਗਿਆ, ਉਹਨਾਂ ਨੂੰ ਕੁੱਟਿਆ ਗਿਆ ਬਾਹਰ, ਉਹਨਾਂ ਤੇ ਸੱਟਾਂ ਵੱਜੀਆਂ, ਉਹਨਾਂ ਦੇ ਮੈਡੀਕਲ ਹੋ ਗਏ ਤੇ ਪੁਲਿਸ ਕੋਲ ਸਾਰਾ ਰਿਕਾਰਡ ਵੀ ਅਸੀਂ ਦੇਤਾ, ਗੱਡੀਆਂ ਦੇ ਨੰਬਰ ਦੇ ਦਿੱਤੇ, ਪਰ ਪੁਲਿਸ ਐਫ ਆਈ ਆਰ ਦਰਜ ਨਹੀਂ ਕਰਦੀ। ਇਹ ਹੈਗਾ ਤਾਜ਼ਾ ਮਾਮਲਾ। ਜੇ ਉਹ ਪੱਤਰਕਾਰ ਬਣ ਜਾਣਗੇ ਵਿਦਿਆਰਥੀ, ਜੇ ਅਸੀਂ ਆਮ ਪਬਲਿਕ ਤੇ ਪੁਲਿਸ ਉਹਨੂੰ ਇਨਸਾਫ ਨਾ ਦੇ ਸਕੀ ਤਾਂ ਉਹ ਲੋਕਾਂ ਦੇ ਮੁੱਦੇ ਕਿਵੇਂ ਚੱਕਣਗੇ? ਉਹ ਤਾਂ ਡਰ ਜਾਣਗੇ ਕਿ ਪੁਲਿਸ ਸਾਡਾ ਕੁਝ ਨਹੀਂ ਬਣ ਸਕਿਆ। ਇਹ ਤਾਂ ਹੈਗਾ ਤਾਜ਼ਾ ਮਾਮਲਾ। ਇਸ ਤੋਂ ਪਹਿਲਾ ਮਾਮਲਾ ਹੈਗਾ ਸੈਕਟਰ ਸਤਾਰਾਂ ਦੇ ਵਿੱਚ ਇੱਕ ਗੁੰਡਾ ਜਿਹੜਾ ਟਰੈਵਲ ਏਜੰਟ ਹੈ, ਉਹ ਪੁਲਿਸ ਨੇ ਜੇਲ੍ਹ ਭੇਜਿਆ, ਲੋਕਾਂ ਨੇ ਠੱਗੀਆਂ ਮਾਰੀਆਂ, ਸਾਡੀ ਬਦੌਲਤ ਜੇਲ੍ਹ ਗਿਆ, ਪੰਜ ਸੱਤ ਮਹੀਨੇ ਜੇਲ੍ਹ 'ਚ ਰਿਹਾ। ਪਰ ਜਿਹੜੇ ਪੱਤਰਕਾਰ ਨੇ ਉਹਦਾ ਮਾਮਲਾ ਚੱਕਿਆ ਸੀ, ਠਾਕੁਰ ਅਮਨਦੀਪ ਉਹਦਾ ਨਾਮ ਹੈ, ਚੈਨਲ ਦਾ ਨਾਮ ਨਹੀਂ ਲਵਾਂਗਾ, ਉਹਦੇ ਘਰੇ ਉਹਨੇ ਗੁੰਡੇ ਭੇਜ ਕੇ ਹਮਲਾ ਕਰਾਇਆ ਧਰਾਸ ਦੇ ਵਿੱਚ। ਸੀਸੀਟੀਵੀ ਫੁਟੇਜ ਚੰਡੀਗੜ੍ਹ ਪੁਲਿਸ ਕੋਲੇ ਹੈ। ਮੈਂ ਖੁਦ ਪੱਤਰਕਾਰਾਂ ਦੇ ਵਫਦ ਨਾਲ ਐਸਐਸਪੀ ਸਾਹਿਬ ਨੂੰ ਮਿਲ ਕੇ ਗਿਆ ਤੇ ਅਖੀਰ ਨੂੰ ਐਸਐਸਪੀ ਸਾਹਿਬ ਤੇ ਨੀਚੇ ਵਾਲੀ ਪੁਲਿਸ ਨੇ ਉਹਨਾਂ ਗੁੰਡਿਆਂ ਨਾਲ ਮਿਲੀ ਭੁਗਤ ਕਰਕੇ, ਪੈਸੇ ਲੈ ਕੇ, ਸਿਫਾਰਸ਼ਾਂ ਪਵਾ ਕੇ ਉਹ ਸ਼ਿਕਾਇਤ ਵੀ ਦਾਖਲ ਦਫ਼ਤਰ ਇਹ ਸ਼ਰਮਨਾਕ ਤਰੀਕੇ ਨਾਲ ਕੀਤੀ ਹੈ ਕਿ ਇਹ ਪੱਤਰਕਾਰ ਨੇਮ ਐਂਡ ਫੇਮ ਵਾਸਤੇ ਕੰਮ ਕਰਦਾ। ਕੀ ਗੱਲ ਬਾਈ, ਜੇ ਪੱਤਰਕਾਰ ਦੇ ਕਦੇ ਗੁੰਡੇ ਆ ਕੇ ਹਮਲਾ ਕਰ ਦੇਣ, ਚੰਡੀਗੜ੍ਹ ਪੁਲਿਸ ਨੂੰ ਅਸੀਂ ਸੀਸੀਟੀਵੀ ਫੁਟੇਜ ਦੇ ਰਹੇ ਹਾਂ ਤੇ ਰਿਪਿਊਟਡ ਪੱਤਰਕਾਰ ਐਸਐਸਪੀ ਨਾਲ ਮੀਟਿੰਗ ਕਰਦੇ ਹਾਂ ਤੇ ਚੰਡੀਗੜ੍ਹ ਪੁਲਿਸ ਪੈਸੇ ਲੈ ਕੇ ਗੁੰਡਿਆਂ ਕੋਲੋਂ ਮਾਮਲੇ ਰਫੇ ਦਫੇ ਕਰ ਦੇਗੀ, ਫਿਰ ਉਹ ਪੱਤਰਕਾਰ ਸਾਡੇ ਆਮ ਜਨਤਾ ਦੇ ਮਾਮਲੇ ਨੂੰ ਲੋਕਾਂ ਦੀ ਕਚਹਿਰੀ 'ਚ ਕਿਵੇਂ ਲੈ ਕੇ ਜਾਣਗੇ? ਇਹ ਹੈਗਾ ਪੁਰਾਣਾ ਮਾਮਲਾ। ਤਾਜ਼ਾ ਮਾਮਲਾ, ਉਹ ਬੱਚੇ ਪੱਤਰਕਾਰਿਤਾ ਕਿਉਂ ਕਰਨਗੇ, ਕਿਉਂ ਪੱਤਰਕਾਰ ਬਣਨਗੇ ਜਿਨ੍ਹਾਂ ਦੇ ਹਮਲੇ ਹੋ ਗਏ, ਸੱਟਾਂ ਲੱਗ ਗਈਆਂ, ਟਾਂਕੇ ਲੱਗ ਗਏ ਤੇ ਚੰਡੀਗੜ੍ਹ ਪ੍ਰਸ਼ਾਸਨ ਗੁੰਡਿਆਂ ਦੀ ਨਾਲ ਮਿਲੀ ਭੁਗਤ ਕਰਕੇ ਪਰਚਾ ਦਰਜ ਨਾ ਕਰੇ? ਇਹ ਸ਼ਰਮਨਾਕ ਹੈ ਸਾਡੇ ਸਮਾਜ ਵਾਸਤੇ, ਸਾਡੇ ਸਮਾਜ ਦਾ ਨਿਘਾਰ ਹੈ। ਇਸ ਕਰਕੇ ਅਸੀਂ ਉਹਨਾਂ ਹੋਣਹਾਰ ਵਿਦਿਆਰਥੀਆਂ ਦੇ ਹੱਕ 'ਚ ਖੜ੍ਹੇ ਹਾਂ, ਅਸੀਂ ਪੱਤਰਕਾਰ ਭਾਈਚਾਰੇ ਦੇ ਹੱਕ 'ਚ ਖੜ੍ਹੇ ਹਾਂ ਕਿ ਪੁਲਿਸ ਕਾਨੂੰਨ ਮੁਤਾਬਕ ਬਣਦੀ ਕਾਰਵਾਈ ਕਰੇ ਔਰ ਪੁਲਿਸ ਚੰਡੀਗੜ੍ਹ ਦੀ ਆਪਣੇ ਆਪ ਨੂੰ ਰੱਬ ਨਾ ਸਮਝੇ। ਠੀਕ ਹੈ, ਅਸ ਜਦੋਂ ਗੁੰਡੇ ਇੱਥੇ ਅ, ਲੋਕਾਂ ਨਾਲ ਠੱਗੀਆਂ ਮਾਰਦੇ ਟਰੈਵਲ ਏਜੰਟ ਸੈਕਟਰ ਸਤਾਰਾਂ ਦੇ ਵਿੱਚ ਤੇ ਚੌਂਤੀ ਦੇ ਵਿੱਚ, ਤਾਂ ਜੇ ਚਾਰ ਬੰਦੇ ਇਕੱਠੇ ਹੋ ਜਾਂਦੇ ਆ, ਆਹੀ ਚੰਡੀਗੜ੍ਹ ਪੁਲਿਸ ਕਹਿੰਦੀ ਹੈ ਤੁਸੀਂ ਇਹ ਧਰਨਾ ਨਹੀਂ ਕਰ ਸਕਦੇ, ਪਰਮਿਸ਼ਨ ਦਵਾਓ, ਤੇ ਲੋਕਾਂ ਨੂੰ ਭਜਾ ਦਿੰਦੀ ਹੈ ਤੇ ਉਹ ਗੁੰਡਾਗਰਦੀ, ਉਹ ਠੱਗ ਲੋਕਾਂ ਨੂੰ ਠੱਗੀਆਂ ਮਾਰਦੇ ਆ ਤੇ ਅਸੀਂ ਤਾਂ ਇੱਥੇ ਬੋਲ ਵੀ ਨਹੀਂ ਸਕਦੇ ਇਹਨਾਂ ਨੇ ਠੱਗੀ ਦੇ ਸ਼ਿਕਾਰ।
ਕੌਣ ਕੌਣ ਬੰਦੇ ਕੌਣ ਸੀਗੇ ਤੇ ਉਹਨਾਂ ਦੇ ਅੰਗੇ ਸੀ, ਜਿਵੇਂ ਤੁਸੀਂ ਕਹਿ ਰਹੇ ਐਫ ਆਈ ਆਰ ਦਰਜ ਨਹੀਂ?
ਇਹ ਮੈਂ ਪ੍ਰੈਸ ਨੋਟ ਦੇ ਜੀ ਹਾਂ ਬਿਲਕੁਲ, ਐਸਐਸਪੀ ਸਾਹਿਬ ਨਾਲ ਗੱਲ ਵੀ ਹੋ ਲਈ ਹੈ ਕਈ ਵਾਰੀ, ਕੁਝ ਪੱਤਰਕਾਰ ਵੀਰਾਂ ਦੀ ਗੱਲ ਹੋ ਗਈ ਹੈ, ਸ਼ਿਕਾਇਤਾਂ ਹੋ ਗਈਆਂ, ਬੱਚੇ ਦਾਖਲ ਹੈ, ਮੈਡੀਕਲ ਹੋ ਗਿਆ, ਆਈ ਉਹਨਾਂ ਨਾਲ ਗੱਲਬਾਤ ਵੀ ਹੋ ਰਹੀ ਹੈ ਪੱਤਰਕਾਰਾਂ ਦੀ।
ਮੈਡਮ ਮਿਲੇ ਵੀ ਨਹੀਂ ਤੁਸੀਂ?
ਉਹਦੇ ਨਾਮ ਜਿਹੜੇ, ਕਿਉਂਕਿ ਮੇਰੇ ਨਾ ਤਾਂ ਰਿਸ਼ਤੇਦਾਰ ਆ, ਨਾ ਮੇਰੇ ਦੋਸਤ ਹੈ, ਸਾਡੇ ਤੱਕ ਗੱਲ ਪਹੁੰਚੀ ਹੈ, ਅਸੀਂ ਉਹਨਾਂ ਦੇ ਹੱਕ 'ਚ ਖੜੇ ਹਾਂ। ਤੇ ਇੱਕ ਪੱਤਰਕਾਰ ਤੋਂ ਹੀ ਪੁਰਾਣੀ ਦੇ ਦੇ ਸੱਤ ਅੱਠ ਮਹੀਨੇ ਹੋ ਗਏ, ਉਹਦੇ ਉਹਦੇ ਖਿਲਾਫ ਵੀ ਜਿਹੜਾ ਹਮਲੇ ਹੋਏ ਉਹਦੇ ਘਰ ਦੇ ਉੱਤੇ, ਉਹ ਵੀ ਪਰਚਾ ਦਰਜ ਨਹੀਂ ਕੀਤਾ। ਉਹ ਐਸਐਸਪੀ ਦੇ ਬਕਾਇਦਾ ਧਿਆਨ 'ਚ ਹੈ। ਮੈਂ ਖੁਦ ਐਸਐਸਪੀ ਸਾਹਿਬ ਨਾਲ ਮੀਟਿੰਗ ਕਰਕੇ ਗਿਆ ਸੀਨੀਅਰ ਪੱਤਰਕਾਰਾਂ ਨਾਲ ਚੰਡੀਗੜ੍ਹ ਦੇ ਨਾਲ।
ਐਸਪੀ ਆਫਿਸ ਦੇ ਅੱਗੇ ਖੜੇ ਹੋ, ਅੱਜ ਕਿਸ ਨੂੰ ਮਿਲਣ ਵਾਲੇ ਹੋ?
ਅਸੀਂ ਤਾਂ ਆਪਣੀ ਆਵਾਜ਼ ਡੀਜੀਪੀ ਚੰਡੀਗੜ੍ਹ ਪੁਲਿਸ ਤੱਕ ਪਹੁੰਚਾਣੀ ਆ। ਡੀਜੀਪੀ ਚੰਡੀਗੜ੍ਹ ਨੂੰ ਮੈਂ ਖੁਦ ਆਪਣੇ ਨੰਬਰ ਤੋਂ WhatsApp ਕਰ ਚੁੱਕਿਆ। ਇਹ ਐਸਐਸਪੀ ਦੇ ਧਿਆਨ 'ਚ ਪਹੁੰਚਾਣੀ ਹੈ। ਅਸੀਂ ਪੁਲਿਸ ਦੇ ਧਿਆਨ 'ਚ ਲਿਆਉਣਾ ਚਾਹੁੰਦੇ ਆ ਕਿ ਆਹ ਗੁੰਡਿਆਂ ਨਾਲ ਜਿਹੜੇ ਹੇਠਲੇ ਪੱਧਰ ਤੇ ਮਿਲੀ ਭੁਗਤ ਆ ਜਾਂ ਉੱਚੇ ਪੱਧਰ ਤੇ ਮਿਲੀ ਭੁਗਤ ਹੈ, ਉਹਨੂੰ ਬੰਦ ਕਰਕੇ ਬਣਦੇ ਪਰਚੇ ਦਰਜ ਕਰਕੇ ਇਨਸਾਫ ਦਿਓ ਤਾਂ ਕਿ ਲੋਕਾਂ ਦਾ ਚੰਡੀਗੜ੍ਹ ਪੁਲਿਸ 'ਚ ਵਿਸ਼ਵਾਸ ਥੋੜਾ ਹੋਰ ਬਣੇ।
ਤੇ ਕੋਈ ਉਹਦਾ ਨੁਮਾਇੰਦਾ ਐਸਐਸਪੀ ਦਾ ਆ ਕੇ ਸਾਡੇ ਕੋਲ ਮੈਮੋਰੰਡਮ ਲੈ ਲੇਗਾ, ਠੀਕ ਹੈ, ਨਹੀਂ ਤਾਂ ਕੋਈ ਨਹੀਂ। ਅਸੀਂ ਪਬਲਿਕ ਹੈ, ਅਸੀਂ ਕੋਈ ਗੁੰਡੇ ਨਹੀਂ ਹੈਗੇ, ਅਸੀਂ ਕ੍ਰਿਮੀਨਲ ਨਹੀਂ, ਸ਼ਾਂਤਮਈ ਪ੍ਰੋਟੈਸਟ ਕਰਾਂਗੇ। ਤੇ ਅਗਲੀ ਜੇ ਅੱਜ ਸਾਡਾ ਸਿਸਟਮ ਇਹ ਫੇਲ ਹੁੰਦਾ, ਅੱਗੇ ਅਗਲੇ ਦੇਖਾਂਗੇ ਅਸੀਂ ਕਰਨਾ ਕੀ ਹੈ। ਫਿਰ ਅਸੀਂ ਲੋਕਾਂ ਨੂੰ ਇਹ ਤੁਹਾਡੇ ਮੀਡੀਆ ਰਾਹੀਂ ਜਨਤਕ ਲੈ ਕੇ ਜਾਵਾਂਗੇ ਗੱਲਬਾਤ, ਲੋਕਾਂ ਨੂੰ ਹੋਰ ਇਕੱਠੇ ਕਰਾਂਗੇ ਚੰਡੀਗੜ੍ਹ ਪੁਲਿਸ ਦੇ ਖਿਲਾਫ।
ਬਾਹਰ ਜਾਣ ਵਾਸਤੇ ਆਸਟ੍ਰੇਲੀਆ ਲਈ ਸੈਕਟਰ ਅੱਠ ਨੌਂ ਦੇ ਵਿੱਚ ਇੱਕ ਏਜੰਟ ਖੋਲ੍ਹਿਆ, ਦਫ਼ਤਰ ਖੋਲ੍ਹਿਆ ਸੀਗਾ ਇਮੀਗ੍ਰੇਸ਼ਨ ਦਾ। ਅਸੀਂ ਸਾਢੇ ਤਿੰਨ ਲੱਖ ਰੁਪਈਆ ਉਹਨੂੰ ਦੇ ਕੇ ਐਫ ਆਰ ਦਰਜ ਕਰਾਈ ਹਾਈ ਕੋਰਟ ਵੱਲੋਂ। ਉਸ ਤੋਂ ਬਾਅਦ ਉਹਨਾਂ ਸਾਨੂੰ ਢਾਈ ਲੱਖ ਰੁਪਇਆ ਮੋੜਿਆ। ਮੇਰੀ ਬੇਟੀ ਐਡਵੋਕੇਟ ਹੈ ਹਾਈ ਕੋਰਟ ਦੇ ਵਿੱਚ, ਉਹਦੀ ਉਹਦਾ ਅੰਡਰ ਪ੍ਰੈਸ਼ਰ ਤਾਂ ਜਾ ਕੇ ਇੱਥੇ ਜਿਹੜੇ ਹੈਗੇ ਨੇ ਟਰੈਵਲ ਏਜੰਟ, ਬਿਲਕੁਲ ਕੋਈ ਸੁਣਵਾਈ ਨਹੀਂ ਹੈਗੀ, ਕੋਈ ਨਹੀਂ। ਮਿਸਟਰ ਚਹਿਲ ਸੀ ਇੱਥੇ ਐਸਐਸਪੀ, ਉਹਨੂੰ ਮੈਂ ਦਸ ਵਾਰੀ ਮਿਲ ਚੁੱਕਿਆ, ਲੇਕਿਨ ਉਹਨੇ ਆਪਣਾ ਦਫ਼ਤਰ ਵੀ ਖੋਲ੍ਹਿਆ ਹੋਇਆ ਚੰਡੀਗੜ੍ਹ 'ਚ ਮਿਲੀ ਭੁਗਤ ਨਾਲ। ਉਹ ਆਪਣੇ ਦਫ਼ਤਰ ਖੋਲ੍ਹ ਕੇ ਇੱਥੇ ਚਲਾ ਗਿਆ ਪੰਜਾਬ 'ਚ, ਹੁਣ ਐਸਐਸਪੀ ਲਗਾ ਕੇ ਇੱਥੇ ਉਹਨੇ ਵੀ ਇੱਥੇ ਆਪਣੇ ਹਿੱਸੇਦਾਰੀ 'ਚ ਦਫ਼ਤਰ ਖੋਲ੍ਹੇ। ਇਸ ਕਰਕੇ ਇੱਥੇ ਸੁਣਵਾਈ ਨਹੀਂ ਹੁੰਦੀ। ਮਿਲੀ ਭੁਗਤ ਹੈ ਬਹੁਤ ਵੱਡੇ ਲੋਕਾਂ ਦੀ ਇੱਥੇ ਚੰਡੀਗੜ੍ਹ ਦੇ ਵਿੱਚ। ਮੈਂ ਬੇਨਤੀ ਕਰ ਰਿਹਾ ਚੰਡੀਗੜ੍ਹ ਪ੍ਰਸ਼ਾਸਨ ਨੂੰ, ਚੰਡੀਗੜ੍ਹ ਪੁਲਿਸ ਨੂੰ ਵੀ ਇਹਨਾਂ ਟਰੈਵਲ ਏਜੰਟਾਂ ਤੇ ਨੱਥ ਪਾਈ ਜਾਵੇ। ਹਰ ਜੋ ਸਾਡੇ ਸਾਡੇ ਹੋਰ ਅੱਠ ਸੈਕਟਰ ਦੇ ਵਿੱਚ ਇੱਕ ਹੋਰ ਹੈ ਏਜੰਟ, ਉਹਦੇ ਕੋਲ ਮੇਰਾ ਪਚਾਸੀ ਹਜ਼ਾਰ ਰੁਪਇਆ ਰੁਕਿਆ ਹੋਇਆ।
ਕੋਈ ਨਹੀਂ, ਸੋ ਠੀਕ ਹੈ, ਠੀਕ ਹੈ, ਹਾਂ ਲਸ਼ਕਰ ਦੇ। ਸੋ ਅੱਜ ਦਾ ਸਾਡਾ ਮੇਨ ਮੁੱਦਾ ਇਹ ਹੈਗਾ ਕਿ ਜਿਹੜੀ ਠੱਗੀਆਂ ਦੇ ਸ਼ਿਕਾਰ ਲੋਕਾਂ ਦੀਆਂ ਸ਼ਿਕਾਇਤਾਂ ਨੂੰ ਕਵਰ ਕਰਨ ਵਾਲੇ ਜਾਂ ਪੱਤਰਕਾਰੀ ਦੇ ਵਿਦਿਆਰਥੀ ਆ, ਉਹਨਾਂ ਦੇ ਜਿਹੜੇ ਹਮਲੇ ਹੋਏ ਆ, ਚੰਡੀਗੜ੍ਹ ਪੁਲਿਸ ਪਰਚੇ ਦਰਜ ਕਰਕੇ ਦੋਸ਼ੀਆਂ ਖਿਲਾਫ ਬਣਦੀ ਕਾਨੂੰਨੀ ਕਾਰਵਾਈ ਕਰੇ।
Thank you.
ਜੇ ਨਹੀਂ ਕਾਰਵਾਈ ਕਰਦੀ ਤਾਂ ਸਾਡਾ ਆਰੋਪ ਸੱਚਾ ਹੈ ਕਿ ਚੰਡੀਗੜ੍ਹ ਪੁਲਿਸ ਦੀ ਮਿਲੀ ਭੁਗਤ ਹੈ ਗੁੰਡੇ ਗਰੋਹ ਨਾਲ।
ਦੱਬਣੀ ਪਊ ਜੀ।
ਚਲੋ ਜੀ, ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਚੰਡੀਗੜ੍ਹ ਪੁਲਿਸ ਦਾ ਗੁੰਡਿਆਂ ਨਾਲ ਮਿਲੀ ਭੁਗਤ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਚੰਡੀਗੜ੍ਹ ਪੁਲਿਸ ਦਾ ਗੁੰਡਿਆਂ ਨਾਲ ਮਿਲੀ ਭੁਗਤ ਮੁਰਦਾਬਾਦ ਮੁਰਦਾਬਾਦ ਮੁਰਦਾਬਾਦ। ਪੱਤਰਕਾਰੀ ਦੇ ਵਿਦਿਆਰਥੀਆਂ ਨੂੰ ਇਨਸਾਫ ਦਿਓ, ਇਨਸਾਫ ਦਿਓ, ਇਨਸਾਫ ਦਿਓ। ਦੋਸ਼ੀਆਂ ਖਿਲਾਫ ਪਰਚੇ ਦਰਜ ਕਰੋ, ਦਰਜ ਕਰੋ, ਦਰਜ ਕਰੋ। ਚੰਡੀਗੜ੍ਹ ਪੁਲਿਸ ਦੀ ਗੁੰਡਿਆਂ ਨਾਲ ਮਿਲੀ ਭੁਗਤ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚੰਡੀਗੜ੍ਹ ਪੁਲਿਸ ਦੀ ਗੁੰਡਿਆਂ ਨਾਲ ਮਿਲੀ ਭੁਗਤ ਬੰਦ ਕਰੋ, ਬੰਦ ਕਰੋ, ਬੰਦ ਕਰੋ। ਕਾਨੂੰਨ ਮੁਤਾਬਕ ਬਣਦੇ ਪਰਚੇ ਦਰਜ ਕਰੋ, ਦਰਜ ਕਰੋ, ਦਰਜ ਕਰੋ। ਚੰਡੀਗੜ੍ਹ ਪੁਲਿਸ ਦੀ ਗੁੰਡਾਗਰਦੀ ਨਾਲ ਮਿਲੀ ਭੁਗਤ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚੰਡੀਗੜ੍ਹ ਪੁਲਿਸ ਦੀ ਗੁੰਡਿਆਂ ਨਾਲ ਮਿਲੀ ਭੁਗਤ ਬੰਦ ਕਰੋ, ਬੰਦ ਕਰੋ, ਬੰਦ ਕਰੋ। ਚੰਡੀਗੜ੍ਹ ਪੁਲਿਸ ਮੁਰਦਾਬਾਦ, ਮੁਰਦਾਬਾਦ।
ਆਓ ਯਾਰ ਸਤਨਾਮ, ਇੱਥੇ ਆਓ, ਆ ਮਾਈਕ ਤੇ ਮਾਈਕ ਫੜੋ।
ਹਾਂਜੀ, ਦੀ ਗੁੰਡਿਆਂ ਨਾਲ ਮਿਲੀ ਭੁਗਤ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਦੇ ਮਾਈਕ।
ਚੰਡੀਗੜ੍ਹ ਪੁਲਿਸ ਹਾਏ ਹਾਏ। ਅਜੇ ਲੋੜ ਨਹੀਂ, ਅਜੇ ਚੱਲ। ਹਲੋ ਬਾਈ।